Patiala has become an epicenter of protest. Various employees unions are gathering here to protest. Yesterday we have seen Kale Pani da Morcha outside uh, Punjab Pollution Control Board. Already the meter readers are on a uh, indefinite strike. The gate rallies are also being carried out by the P R T C Contract Employees Union. Today the uh, today the Sanjha Morcha, the uh, the uh, the Joint Action Committee of Engineers are protesting near uh, gate number twenty-three. It is Phatak, uh, uh, number Phatak it is called. They are protesting against the selling of land and other other issues. We are joined by some of the office bearers who are protesting here, or uh, let's speak to them. ਹਾਂਜੀ ਹਾਂਜੀ ਸਰ, ਅੱਜ ਦਾ ਧਰਨਾ ਸਰ ਮੋਟੇ ਤਰੀਕੇ ਨਾਲ ਕਿਸ ਰਿਗਾਰਡਿੰਗ ਹੈ ਜੀ? ਤਾਂ ਤੁਸੀਂ ਆਪਣਾ ਨਾਮ ਵੀ ਦੱਸ ਦਿਓ।
ਅਹ ਮੇਰਾ ਨਾਮ ਅਵਤਾਰ ਸਿੰਘ ਕੈਂਥ ਆ ਜੀ, member Power Sector Joint Action Committee.
ਅੱਛਾ।
ਸੋ ਪਹਿਲਾਂ ਮੈਂ ਦੱਸਦਾ, ਜਿਹੜੀ ਪ- ਸਾਡੀ ਜੁਆਇੰਟ ਐਕਸ਼ਨ ਕਮੇਟੀ ਆ, ਇਹਦੇ ਵਿੱਚ ਆਲਮੋਸਟ ਜਿਹੜੇ ਸਾਡੇ ਬਿਜਲੀ ਨਿਗਮ ਦੇ total EMPLOYEES, engineers and pensioners, ਇਹ ਸਾਰੇ ਇਹਦੇ ਵਿੱਚ ਸ਼ਾਮਲ ਨੇ। ਤੇ ਅਸੀਂ ਜਿਹੜੀ ਇਹ ਮੁਲਾਜ਼ਮਾਂ ਨੇ ਬੜੇ ਚਾਅ ਨਾਲ ਇਹ ਸਰਕਾਰ ਲਿਆਂਦੀ ਸੀ ਪੰਜਾਬ ਦੇ ਵਿੱਚ ਕਿ ਕੁਝ ਬਦਲਾਅ ਆਉਣਗੇ, ਲੇਕਿਨ ਜਿਹੜੇ ਇਹਨਾਂ ਨੇ ਫੈਸਲੇ ਲਏ ਨੇ ਉਹ ਟੋਟਲੀ ਮੁਲਾਜ਼ਮ ਮਾਰੂ ਫੈਸਲੇ ਨੇ। ਪਹਿਲਾਂ ਤਾਂ ਆਪਾਂ ਸਾਰੇ ਜਾਣਦੇ ਆ ਕਿ ਪਹਿਲਾ ਸਾਲ ਲੰਘਿਆ ਦੋ ਹਜ਼ਾਰ ਪੱਚੀ, ਜਦੋਂ ਕਿ ਆਜ਼ਾਦੀ ਤੋਂ ਬਾਅਦ ਕਿ ਸਾਨੂੰ ਮੁਲਾਜ਼ਮਾਂ ਨੂੰ ਕੋਈ ਵੀ ਡੀਏ ਨਹੀਂ ਮਿਲਿਆ। ਪਰ ਜਿਹੜੀ ਸਾਡੀ ਲੜਾਈ ਹੈ, ਉਹ ਸਾਡੀ ਲੜਾਈ ਇਸ ਤੋਂ ਵੀ ਵੱਡੀ ਹੈ। ਉਹ ਹੈ ਜਿਹੜੀਆਂ ਸਾਡੇ ਐਸੈਟ ਨੇ, ਬਿਜਲੀ ਨਿਗਮਾਂ ਦੀਆਂ ਜ਼ਮੀਨਾਂ ਨੇ, ਇਹ ਸਰਕਾਰ ਉਹਨਾਂ ਨੂੰ ਵੇਚਣ ਜਾ ਰਹੀ ਹੈ। ਇਹ ਜਿਹੜੀਆਂ ਜ਼ਮੀਨਾਂ ਨੇ, ਸਾਡੀਆਂ ਜਾਇਦਾਦਾਂ ਨੇ, ਇਹਨੂੰ ਜਿਹੜੇ ਕਰਮਚਾਰੀ ਆ, ਅਧਿਕਾਰੀ ਆ, ਇੰਜੀਨੀਅਰ ਨੇ, ਅਸੀਂ ਆਪਣੇ ਖੂਨ ਪਸੀਨੇ ਦੇ ਮਿਹਨਤ ਕਰਕੇ ਇਹਨਾਂ ਨੂੰ ਅਸੀਂ ਬਣਾਇਆ ਸੀਗਾ। ਤੇ ਹੁਣ ਅਸੀਂ ਜਿਹੜਾ ਹੈਗਾ ਕਿਸੇ ਵੀ ਕਿਸੇ ਵੀ ਹੱਦ ਤੱਕ ਜਾ ਕੇ ਅਸੀਂ ਜਿਹੜੇ ਸਾਡੀਆਂ ਜ਼ਮੀਨਾਂ ਨੇ ਉਹਨੂੰ ਅਸੀਂ ਨਹੀਂ ਵਿਕਣ ਦੇਵਾਂਗੇ।
ਇਹ ਕਿਉਂ ਵੇਚਣ ਦੀ ਤਫਤੀਸ਼ ਕਿਉਂ ਕਰਦੀ ਪਈ ਗਵਰਨਮੈਂਟ, ਤੁਹਾਨੂੰ ਕੀ ਲੱਗਦਾ?
ਇਹ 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 ਵੈਸੇ ਜੋ ਸਾਨੂੰ ਪਤਾ ਲੱਗਿਆ ਕਿ ਇਹ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਲੇਡੀਜ਼ ਨੇ ਉਹਨਾਂ ਨੂੰ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾਊਗਾ। ਤੇ ਹੁਣ ਜਿਹੜਾ ਅਸੀਂ ਪੰਜਾਬ ਦਾ ਬਜਟ ਦੇਖਦੇ ਹਾਂ ਤਾਂ ਉਹ ਬਜਟ ਦੇ ਵਿੱਚ ਕੋਈ ਇਹਨਾਂ ਕੋਲੇ ਪੈਸਾ ਹੀ ਨਹੀਂ ਹੈ। ਔਰ ਅਸੀਂ ਇੱਥੋਂ ਤੱਕ ਪੜ੍ਹਿਆ ਕਿ ਪੰਜਾਬ ਸਾਡਾ ਪੂਰੇ ਇੰਡੀਆ ਦੇ ਵਿੱਚ ਇੱਕ ਐਸਾ ਸੂਬਾ ਹੋਗਾ ਜਿਹੜਾ ਕਿ ਸਭ ਤੋਂ ਵੱਧ ਕਰਜ਼ਈ ਹੈ। ਸੋ ਉਹ ਜਿਹੜੀ ਕਰਜ਼ ਦੇ ਹੁੰਦੇ ਹੋਏ ਇਹ ਬਿਨਾਂ ਕਿਸੇ ਐਸੈਟ ਤੋਂ, ਬਿਨਾਂ ਪੈਸੇ ਤੋਂ ਉਹ ਆਪਣੀ ਮੰਗ ਜਿਹੜੀ ਇਹਨਾਂ ਨੇ ਮਤਲਬ ਦਿੱਤੀ ਸੀਗੀ ਉਹ ਨਹੀਂ ਪੂਰੀ ਕਰ ਸਕਦੇ। ਸੋ ਇਹ ਜ਼ਮੀਨਾਂ ਵੇਚ ਕੇ ਉਹ ਪੈਸੇ ਦੇ ਨਾਲ ਇਹ ਜਿਹੜਾ ਹੈਗਾ ਉਹਦਾ ਯੂਜ਼ ਕਰਨਾ ਚਾਹੁੰਦੇ ਨੇ ਮੁਫਤ ਦੇ ਵਿੱਚ ਉਹਦੇ।
ਤੁਹਾਨੂੰ ਲੱਗਦਾ ਕਿ ਫ੍ਰੀਬੀਜ਼ ਇੱਕ ਵੱਡਾ ਰੀਜ਼ਨ ਹੈਗਾ ਅ, ਜਿਹੜਾ ਮੁਫਤ ਬਿਜਲੀ, ਮੁਫਤ ਟਰੈਵਲ ਹੈ, ਤੇ ਕਰਕੇ ਤੁਹਾਡੇ ਤੇ ਬੋਝ ਪੈ ਰਿਹਾ ਵਿੱਤੀ?
ਨਹੀਂ, ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਹੈਗਾ, ਜੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਮੁਫਤ ਬਿਜਲੀ ਦਿੰਦੀ ਹੈ ਤਾਂ ਸਾਨੂੰ ਉਹਦੀ ਕੋਈ ਦਿੱਕਤ ਨਹੀਂ ਦਵੇ, ਲੇਕਿਨ ਜਿਹੜੀ ਬਿ- ਇਹ ਉਹਦੇ ਇਵਜ਼ ਦੇ ਵਿੱਚ ਜੋ ਸਾਡਾ ਪੈਸਾ ਬਣਦਾ ਤਾਂ ਉਹ ਸਾਨੂੰ ਮਿਲਣਾ ਚਾਹੀਦਾ। ਲੇਕਿਨ ਸਾਡੀ ਮੈਨੇਜਮੈਂਟ ਤਾਂ ਉਹ ਇਹ ਕਹਿੰਦੀ ਹੈ ਕਿ ਸਾਡਾ ਬਿਲਕੁਲ ਕਲੀਅਰ ਆ, ਲੇਕਿਨ ਜੋ ਅਸੀਂ ਪ੍ਰੈਕਟੀਕਲੀ ਦੇਖੀਏ ਤਾਂ ਤਕਰੀਬਨ ਦਸ ਹਜ਼ਾਰ ਕਰੋੜ ਤੋਂ ਵੱਧ ਦੀ ਰਕਮ ਆ ਜਿਹੜੀ ਉਹ ਪੰਜਾਬ ਸਰਕਾਰ ਵੱਲ ਸਾਡੀ ਬਕਾਇਆ ਬਣੀ ਹੈ।
Clearly, they are opposing the freebies being offered by the government and they are strongly condemning the selling of land. We, we will keep on tracking the protest which is going on near uh, Phatak, three number Phatak. Thank you. Thanks for watching.